ਆਜ ਚਲੀ ਗ੍ਰਹਿ ਮਾਹੇ ਹੋਏ ਕਰਨ ਕਰ ਕਰ ਅਰਥਾਹੀ।
ਹੇ ਬਾਲਕ, ਹਜੇ ਤੇਰੀ ਉਮਰ ਬਹੁਤੀ ਜ਼ਿਆਦਾ ਛੋਟੀ ਉਮਰ ਹੈ ਤੇਰੀ। ਇਸ ਲਈ ਨਾਰਦ ਜੀ ਕਹਿੰਦੇ ਕਿ ਹੇ ਬਾਲਕ, ਇਸ ਕਾਲ ਨੂੰ ਤੂੰ ਆਪਣੇ ਘਰ ਨੂੰ ਚਲਾ ਜਾ, ਜਾ ਕਰਕੇ ਉੱਥੇ ਰਹਿਣਾ ਕਰ ਸੁੱਖਾਂ ਦੇ ਸਹਿਤ।
ਸੁਣ ਮੁਨਿ ਜਨ ਬਾਣੀ ਰਸ ਖਾਨੀ, ਬੋਲਿਓ ਧਰੁਵ ਜੋੜ ਮ੍ਰਿਗ ਪਾਨੀ।
ਤਾਂ ਸਤਿਗੁਰੂ ਜੀ ਕਹਿੰਦੇ, ਮਰਦਾਨਿਆਂ, ਪਰ ਇਸ ਪ੍ਰਕਾਰ ਜਦੋਂ ਨਾਰਦ ਰਿਸ਼ੀ ਨੇ ਆ ਕਰਕੇ ਸਾਰਾ ਗੱਲਾਂ ਉਹਨੂੰ ਦੱਸੀਆਂ ਭਗਤ ਧਰੂ ਜੀ ਨੂੰ, ਤਾਂ ਉਹਨਾਂ ਨੇ ਸੁਣ ਕਰਕੇ, ਮਿੱਠੀ ਬਾਣੀ ਨੂੰ ਸੁਣ ਕਰਕੇ ਧਰੂ ਜੀ ਪ੍ਰੇਮ ਦੇ ਨਾਲ।
ਗੱਲ ਉਹਨੇ ਬਹੁਤੀ ਜ਼ਿਆਦਾ ਸਹੀ ਕਹੀ ਹੈ ਤੇਰੀ ਮਾਤਾ ਨੇ, ਅਤੇ ਕਲਿਆਣਕਾਰੀ ਜਿਹੜਾ ਹੈ ਰਸਤਾ ਹੈ, ਉਹ ਤੈਨੂੰ ਤੇਰੀ ਮਾਤਾ ਨੇ ਸਾਰਾ ਦੱਸਣਾ ਕੀਤਾ ਹੈ, ਤੂੰ ਪਹਿਚਾਨਣਾ ਕਰ ਇਸ ਗੱਲ ਨੂੰ।
ਇਤ ਕਲਿਆਣ ਪੰਥ ਲਖ ਸੋਊ, ਤਵ ਜਨਨੀ ਭਾਖਿਓ ਸੁਭ ਜੋਊ।
ਕਿ ਤੇਰੀ ਮਾਤਾ ਨੇ ਤੈਨੂੰ ਬਹੁਤਾ ਚੰਗਾ ਹੈ ਰਸਤਾ ਦੱਸਿਆ ਹੈ, ਤੂੰ ਹੁਣ ਭਗਤੀ ਨੂੰ ਕਰਨਾ ਕਰ ਜਾ ਕਰਕੇ।
ਸੇ ਕਰਤਾਰ ਸਕਲ ਗੁਣ ਖਾਨੀ, ਤਾ ਕੋ ਸੇਵਹੁ ਮਨ ਕਰਮ ਬਾਨੀ।
ਕਿ ਜਿਹੜਾ ਸਾਰੇ ਗੁਣਾਂ ਦੀ ਖਾਨ, ਜਿਹੜਾ ਕਰਤਾਰ ਹੈ, ਸਾਰਿਆਂ ਦਾ ਮਾਲਕ ਹੈ, ਉਹਦੀ ਜਾ ਕਰਕੇ ਤੂੰ ਮਨ ਕਰਕੇ ਹੁਣ ਸਾਰੀ ਸੇਵਾ ਕਰਨੀ ਕਰ। ਕਿ ਤਾ ਕੋ ਸੇਵ ਹੈ ਮਨ ਕਰਮ ਬਾਨੀ। ਅਰਥ, ਕਾਮ, ਮੋਖ, ਕਿ ਇਹ ਤਿੰਨੇ ਚੀਜ਼ਾਂ, ਚਾਰੇ ਚੀਜ਼ਾਂ ਕਰਦਾ ਹੈ ਕਿ ਇਹ ਕਰਨਾ ਕਰ ਅਤੇ ਹੋਰ ਕੋਈ ਉਪਾਅ ਨਹੀਂ ਹੈ ਤੇਰੇ ਕੋਲ। ਇਸ
ਆਪ
ਉਹਨਾਂ ਦੇ ਕਰਕੇ ਜਿਹੜਾ ਜੰਗਲਾਂ ਦਾ ਵਿੱਚ ਹੈ, ਉੱਥੇ ਜਾ ਕਰਕੇ ਤੂੰ ਆਪਣੇ ਯੋਗ ਆਸਣ ਲਾਉਣਾ ਹੈ। ਇਸ ਪ੍ਰਕਾਰ ਬਲਵੀਰ ਸਿੰਘ ਆਸਣ ਲਾ ਕਰਕੇ ਬੈਠਦੇ ਹਨ। ਉਹ ਸਾਰੀ ਜਿਹੜੀ ਵਿਧੀ ਹੈ ਭਗਤ ਨਾਰਦ ਜੀ ਧਰੂ ਜੀ ਨੂੰ ਦੱਸਦੇ ਹਨ ਜਪ ਤਪ ਕਰਨ ਦੀ ਹੁਣ ਭਲੀ ਪ੍ਰਕਾਰ।
ਧਰ ਹਿਰਦੈ ਸਾਧੁ ਪ੍ਰਾਣਾਯਾਮਾ, ਸੋ ਰਜਾ ਬਿਮਲ ਅਰਰਾਮਾ।
ਨਾਰਦ ਜੀ ਕਹਿੰਦੇ ਹਨ, ਹੇ ਬਾਲਕ ਧਰੂ, ਤੂੰ ਜਾਣਾ ਕਰ ਉੱਥੇ ਜਾ ਕਰਕੇ ਭਲੀ ਪ੍ਰਕਾਰ ਜਿਹੜੀ ਪ੍ਰਾਣਾਯਾਮ ਦੀ ਸਾਧਨਾ ਹੈ, ਉਹਨੂੰ ਕਰਨਾ ਕਰ, ਕਿ ਆਪਣੇ ਸਵਾਸ ਉੱਪਰ ਨੂੰ ਚੜਾਉਣੇ ਦਸਮ ਦਵਾਰ ਵਿੱਚ ਫਿਰ ਟਿਕਾ ਕੇ ਉਸ ਨੂੰ ਪਾਉਣਾ ਪਾਉਣਾ ਕਰੇਗਾ ਫਿਰ।
ਧਰੋ ਧਿਆਨ ਤਬ ਸ੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਦੇ ਉੱਪਰ, ਜਿਹੜੇ ਸਥਾਨ ਦੇ ਉੱਪਰ ਅੱਜ ਸੰਗਤ ਪਹੁੰਚੀ ਆ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਉਹਦੇ ਨੁਮਾਇੰਦੇ ਪਹੁੰਚੇ ਆ ਅਤੇ ਬਾਬਾ ਜੀ ਬਾਬਾ ਦਰਸ਼ਨ ਸਿੰਘ ਜੀ ਦਾਸੂ ਵਾਲੋ ਪਹੁੰਚੇ ਆ। ਇਸ ਸਥਾਨ ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾ ਕਰਕੇ ਇਸ ਧਰਤੀ ਨੂੰ ਪਵਿੱਤਰ ਕੀਤਾ ਹੈ। ਅਨੇਕਾਂ ਹੀ ਸਿੱਖ ਸੰਗਤਾਂ ਇੱਥੇ ਆ ਕੇ ਦਰਸ਼ਨ ਦਿਦਾਰੇ ਕਰਦੀਆਂ ਹਨ ਅਤੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਚਾਰਾਂ ਵਿੱਚ ਸੁੰਦਰ ਸੁੰਦਰ ਗਹਿਣੇ ਹਨ ਅਤੇ ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਇੱਕ ਦੇ ਵਿੱਚ ਗੁਰਜ ਫੜਿਆ ਹੈ, ਇੱਕ ਸੁਦਰਸ਼ਨ ਚੱਕਰ ਲਿਆ ਹੈ ਇੱਕ ਹੱਥ ਵਿੱਚ, ਇੱਕ ਦੇ ਵਿੱਚ ਕਮਲ ਦਾ ਫੁੱਲ ਧਾਰਿਆ ਹੈ ਤੇ ਇੱਕ ਹੱਥ ਵਿੱਚ ਸ਼ੰਖ ਰੱਖਿਆ ਹੈ ਉਹਨਾਂ ਨੇ ਆਪਣਾ।
ਰੁੱਤ ਕੁੰਡਲ ਤਨ ਪੀਤ ਬਬੂਲਾ।